ਮੋਦੀ ਸਰਕਾਰ ਹਾਏ ਹਾਏ। ਪੂਰੇ ਪੰਜਾਬ ਦੇ ਵਿੱਚ ਇਹ ਰੋਸ ਰੈਲੀਆਂ ਧਰਨੇ ਚੱਲ ਰਹੇ ਨੇ। ਇਹ ਕੇਂਦਰ ਸਰਕਾਰ ਦਾ ਪਿੱਟ ਸਿਆਪਾ ਕਰਨ ਨੂੰ ਬੈਠੇ ਹਾਂ ਜੀ ਅਸੀਂ। ਸਾਨੂੰ 21,000 ਰੁਪਏ ਦੀ ਜਿਹੜੀ ਸੈਲਰੀ ਆ ਉਹ ਸਾਡੀ ਲਾਈ ਜਾਵੇ। ਘੱਟੋ ਘੱਟ ਉਜਰਤ ਜਿਹੜਾ ਪੇ ਕਾਨੂੰਨ ਕਹਿੰਦਾ ਵਾ, ਸਾਨੂੰ 21,000 ਰੁਪਏ ਪ੍ਰਤੀ ਮਹੀਨਾ ਜਿਹੜਾ ਸਾਡਾ ਲਗਾਇਆ ਜਾਵੇ। ਸਾਨੂੰ ਹੁਣ ਤੱਕ 16-17 ਸਾਲ ਹੋ ਗਏ ਸਾਨੂੰ ਕੰਮ ਕਰਦੇ ਨੂੰ, ਸਾਨੂੰ ਡੱਕਾ ਨਹੀਂ ਦਿੱਤਾ। ਸਿਰਫ 1400-1500 ਰੁਪਏ ਨੂੰ ਮੈਂ ਕੋਈ ਤਨਖਾਹ ਨਹੀਂ, ਕੁਝ ਨਹੀਂ ਮੰਨਦੀ। ਪੂਰੇ ਪੰਜਾਬ ਦੀ ਗੱਲ ਕਰਾਂ ਤਾਂ 26,000 ਆਸ਼ਾ ਵਰਕਰ ਨੇ ਤੇ ਪਲੱਸ ਉਹਨਾਂ ਦੇ ਪਰਿਵਾਰ ਦੇਖੋ ਕਿੰਨੇ ਨੇ ਜਿਹੜੇ ਰੋਲ ਰਹੇ ਨੇ ਇਸ ਸਮੱਸਿਆ ਦੇ ਵਿੱਚ ਵੀ ਆਸ਼ਾ ਵਰਕਰ ਨੂੰ ਕੁਝ ਨਹੀਂ ਦੇ ਰਹੇ।
ਜੋ ਵੀ ਸਾਥੋਂ ਹੋਇਆ, ਅਸੀਂ ਪੂਰਾ ਤਿੱਖਾ ਸੰਘਰਸ਼ ਕਰਾਂਗੇ। ਜੇ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ 2000 ਦੀਆਂ 24 ਦੀਆਂ ਵੋਟਾਂ ਦੇ ਵਿੱਚ ਮੋਦੀ ਨੂੰ ਦਿਖਾ ਦਾਂਗੇ ਅਸੀਂ ਵੀ ਅਸੀਂ ਕੀ ਕਰ ਸਕਦੇ ਹਾਂ।
ਆਪਣੀਆਂ ਮੰਗਾਂ ਨੂੰ ਲੈ ਕੇ ਆਸ਼ਾ ਵਰਕਰ ਅੱਜ ਮੋਗਾ ਦੇ ਸਰਕਾਰੀ ਹਸਪਤਾਲ ਵਿੱਚ ਬੈਠੀਆਂ, ਆਪਣੀਆਂ ਉਹਨਾਂ ਤਨਖਾਹਾਂ ਨੂੰ ਲੈ ਕੇ ਉਹਨਾਂ ਦਾ ਦੇਖ ਤੁਸੀਂ ਦੇਖਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਆਸ਼ਾ ਵਰਕਰਾਂ ਵੱਲੋਂ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਆਪਣੀਆਂ ਮੰਗਾਂ ਨੂੰ ਲੈ ਕੇ। ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਜਿਹੜੀਆਂ ਹੈਗੇ ਮੋਦੀ ਨੂੰ ਜਗਾਉਣ ਲਈ ਜਿਹੜਾ ਥਾਲੀਆਂ ਤੇ ਚਮਚੇ ਦਾ ਇਸਤੇਮਾਲ ਕੀਤਾ ਜਾ ਰਿਹਾ। ਉਹਨਾਂ ਦਾ ਕਹਿਣਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਗਰ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਸੰਘਰਸ਼ ਕੀਤਾ ਜਾਊਗਾ। ਗੱਲਬਾਤ ਵੀ ਕਰਦੇ ਹਾਂ ਉਹਨਾਂ ਦਾ ਇਸ ਮੌਕੇ ਤੇ ਉਹਨਾਂ ਦਾ ਕੀ ਕਹਿਣਾ ਹੈਗਾ। ਕੀ ਨਾਮ ਹੈ ਤੁਹਾਡੇ?
ਹਾਂਜੀ, ਮੈਂ ਜ਼ਿਲ੍ਹਾ ਪ੍ਰਧਾਨ ਮਨਦੀਪ ਕੌਰ ਦਜਾਰੇ ਵਾਲਾ ਜੀ।
ਮਨਦੀਪ ਕੌਰ ਜੀ, ਤੁਸੀਂ ਅੱਜ ਧਰਨੇ ਤੇ ਬੈਠੇ ਹੋ, ਕੀ ਕਾਰਨ ਕੀ ਹੈ?
ਸਾਡਾ ਅੱਜ ਇਸ ਧਰਨੇ ਤੇ ਬੈਠਣ ਦਾ ਇਹੀ ਕਾਰਨ ਆ ਕਿ ਜੋ ਸਾਡੇ ਸੂਬਾ ਪ੍ਰਧਾਨ ਮੈਡਮ ਕਿਰਨਦੀਪ ਕੌਰ ਪੰਜੋਲਾ ਦੀ ਅਗਵਾਈ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਇਹ ਰੋਸ ਰੈਲੀਆਂ ਧਰਨੇ ਚੱਲ ਰਹੇ ਨੇ। ਇਹ ਕੇਂਦਰ ਸਰਕਾਰ ਦਾ ਪਿੱਟ ਸਿਆਪਾ ਕਰਨ ਨੂੰ ਬੈਠੇ ਹਾਂ ਜੀ ਅਸੀਂ।
ਕੀ ਮੰਗਾਂ ਕੀ ਹੈ ਤੁਹਾਡੀਆਂ?
ਸਾਡੀਆਂ ਮੰਗਾਂ ਕਿ ਕੇਂਦਰ ਸਰਕਾਰ ਆਸ਼ਾ ਵਰਕਰ ਤੇ ਫੈਸਿਲਿਟੇਟਰ ਭੈਣਾਂ ਵੱਲ ਧਿਆਨ ਦੇਵੇ, ਸਾਨੂੰ 21,000 ਰੁਪਏ ਦੀ ਜਿਹੜੀ ਸੈਲਰੀ ਆ ਉਹ ਸਾਡੀ ਲਾਈ ਜਾਵੇ। ਘੱਟੋ ਘੱਟ ਉਜਰਤ ਜਿਹੜਾ ਪੇ ਕਾਨੂੰਨ ਕਹਿੰਦਾ ਵਾ, ਸਾਨੂੰ 21,000 ਰੁਪਏ ਪ੍ਰਤੀ ਮਹੀਨਾ ਜਿਹੜਾ ਸਾਡਾ ਲਗਾਇਆ ਜਾਵੇ।
ਕੀ ਹੁਣ ਤੱਕ ਤੁਹਾਨੂੰ ਤਨਖਾਹ ਦਿੱਤੀ ਨੇ, ਕੀ ਭੱਤੇ ਵਗੈਰਾ ਦਿੱਤੇ ਜਾ ਰਹੇ?
ਸਾਨੂੰ ਹੁਣ ਤੱਕ 16-17 ਸਾਲ ਹੋ ਗਏ ਸਾਨੂੰ ਕੰਮ ਕਰਦੇ ਨੂੰ, ਸਾਨੂੰ ਡੱਕਾ ਨਹੀਂ ਦਿੱਤਾ। ਸਿਰਫ 1400-1500 ਰੁਪਏ ਨੂੰ ਮੈਂ ਕੋਈ ਤਨਖਾਹ ਨਹੀਂ, ਕੁਝ ਨਹੀਂ ਮੰਨਦੀ, ਕਿਉਂਕਿ 1500 2000 ਨਾਲ ਕਿੱਥੇ ਸਾਡੇ ਟੱਬਰਾਂ ਦੇ ਗੁਜ਼ਾਰੇ ਹੁੰਦੇ ਆ।
ਕਿੰਨੇ ਕੁ ਵਰਕਰ ਹੈਗੇ ਜਿਹੜੇ ਤੁਹਾਡੇ, ਜਿਹੜੇ ਮੋਗਾ ਜ਼ਿਲ੍ਹੇ ਦੀ ਗੱਲ ਕਰੀਏ ਔਰ ਪੂਰੇ ਪੰਜਾਬ ਦੇ ਵਿੱਚ?
ਮੇਰੇ ਪੂਰੇ ਪੰਜਾਬ ਦੀ ਗੱਲ ਕਰਾਂ ਤਾਂ 26,000 ਆਸ਼ਾ ਵਰਕਰ ਨੇ ਤੇ ਪਲੱਸ ਉਹਨਾਂ ਦੇ ਪਰਿਵਾਰ ਦੇਖੋ ਕਿੰਨੇ ਨੇ ਜਿਹੜੇ ਰੋਲ ਰਹੇ ਨੇ ਇਸ ਸਮੱਸਿਆ ਦੇ ਵਿੱਚ ਵੀ ਆਸ਼ਾ ਵਰਕਰ ਨੂੰ ਕੁਝ ਨਹੀਂ ਦੇ ਰਹੇ। ਔਰ ਮੋਗੇ ਜ਼ਿਲ੍ਹੇ ਦੀ ਗੱਲ ਕਰਾਂ ਤਾਂ ਮੇਰੇ 800 ਤੇ 5 ਬਲਾਕ ਜੀ, 800 ਵਰਕਰ।
ਬਿਲਕੁਲ ਇਹਨਾਂ ਵੱਲੋਂ ਜੋ ਕਹਿਣਾ ਹੈਗਾ, ਜਿਹੜੇ ਪੰਜ ਬਲਾਕਾਂ ਦੇ ਜਿਹੜੇ ਇੱਥੇ ਵਰਕਰ ਪਹੁੰਚੇ ਆ, ਜਿਵੇਂ ਤੁਸੀਂ ਧਰਨੇ ਤੇ ਬੈਠੋ, ਤੁਹਾਡੀ ਮੰਗ ਨਹੀਂ ਪੂਰੀ ਹੁੰਦੀ, ਅੱਗੇ ਤੁਸੀਂ ਕਿਸ ਤਰ੍ਹਾਂ ਸੰਘਰਸ਼ ਕਰੋਗੇ?
ਅੱਗੇ ਅਸੀਂ ਪੂਰਾ ਤਿੱਖਾ ਸੰਘਰਸ਼ ਕਰਾਂਗੇ। ਜੋ ਵੀ ਸਾਥੋਂ ਹੋਇਆ, ਅਸੀਂ ਪੂਰਾ ਤਿੱਖਾ ਸੰਘਰਸ਼ ਕਰਾਂਗੇ। ਜੇ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ 2000 ਦੀਆਂ 24 ਦੀਆਂ ਵੋਟਾਂ ਦੇ ਵਿੱਚ ਮੋਦੀ ਨੂੰ ਦਿਖਾ ਦਾਂਗੇ ਅਸੀਂ ਵੀ ਅਸੀਂ ਕੀ ਕਰ ਸਕਦੇ ਹਾਂ।
ਤੁਹਾਡੇ ਵੱਲੋਂ ਪਹਿਲਾਂ ਵੀ ਮੀਟਿੰਗਾਂ ਕੀਤੀਆਂ ਗਈਆਂ, ਕੋਈ ਸਿੱਟਾ ਨਹੀਂ ਨਿਕਲਿਆ?
ਨਹੀਂ ਸਰ, ਕੋਈ ਸਿੱਟਾ ਨਹੀਂ ਨਿਕਲਿਆ।
ਮੋਦੀ ਸਾਹਿਬ ਨੂੰ ਤਾਂ ਸਾਡੀ ਆਵਾਜ਼ ਸੁਣਦੀ ਹੋਈ ਨਹੀਂ।
ਤੁਹਾਡੇ ਹੱਥ 'ਚ ਥਾਲੀ ਵੀ ਹੈ, ਚਮਚ ਵੀ ਹੈ, ਕੀ ਤੁਹਾਨੂੰ ਲੱਗਦਾ ਇਹਦੇ ਨਾਲ ਸੁਣ ਜੂਗੀ ਆਵਾਜ਼?
ਸਾਨੂੰ ਹਾਂਜੀ, ਉਹਨੇ ਸ਼ੁਰੂ ਕੀਤਾ ਇਹ ਕੰਮ ਤੇ ਅਸੀਂ ਉਹਨੂੰ ਉਹਦੇ ਤਰੀਕੇ ਨਾਲ ਹੀ ਸਮਝਾ ਰਹੇ ਹਾਂ ਹੁਣ।
ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਲੈ ਕੇ ਚੱਲਦੇ ਹੋ?
ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਮੋਦੀ ਨੂੰ ਵੋਟਾਂ ਦੇ ਵਿੱਚ ਕਰਾਰਾ ਜਵਾਬ ਦੇਵਾਂਗੇ। ਸਾਨੂੰ ਕਿੱਥੇ ਸ਼ਾਮਲ ਕੀਤਾ? ਸਿਰਫ ਸਾਨੂੰ ਆਯੁਸ਼ਮਾਨ ਦੇ ਵਿੱਚ ਸ਼ਾਮਲ ਕੀਤਾ। ਕੀ ਉਹ ਚਾਹੁੰਦਾ ਹੈ ਕਿ ਅਸੀਂ ਬਿਮਾਰ ਹੀ ਹੋਈਏ? ਅਸੀਂ ਤਾਂ ਬਿਮਾਰਾਂ ਦਾ ਇਲਾਜ ਕਰਵਾਉਣਾ ਨਾਲ ਜਾ ਕੇ। ਸਾਨੂੰ ਪਤਾ ਅਸੀਂ ਕਿਵੇਂ ਆਪਦੇ ਖਤਰੇ ਦੇ ਵਿੱਚ ਪਾ ਕੇ ਆਪਦੀ ਜ਼ਿੰਦਗੀ, ਪਰਿਵਾਰਾਂ ਨੂੰ ਪਿੱਛੇ ਸੁੱਟ ਕੇ ਅਸੀਂ ਤੁਰਦੇ ਹਾਂ। ਪਰ ਇਹ ਤਾਂ ਚਾਹੁੰਦੇ ਆ ਵੀ ਸਾਨੂੰ ਇਹ ਆਯੁਸ਼ਮਾਨ ਦੇ ਵਿੱਚ ਪਾ ਕੇ ਬਸ ਇੱਕ ਲੋਲੀਪੌਪ ਫੜਾਤਾ ਵੀ ਇਹ ਲੈ ਲੈਣਗੇ ਤੇ ਇਹ ਚੁੱਪ ਹੋ ਜਾਣਗੇ।
ਇਹਨਾਂ ਵੱਲੋਂ ਜੋ ਕਿਹਾ ਗਿਆ ਹੈਗਾ, ਜਿਹੜੀ ਇਹਨਾਂ ਦੀਆਂ ਮੰਗਾਂ ਅਗਰ ਨਹੀਂ ਮੰਨੀਆਂ, ਇਹਨਾਂ ਸੰਘਰਸ਼ ਨੂੰ ਤੇਜ਼ ਵੀ ਕੀਤਾ ਹੈ। ਆਉਣ ਵਾਲੇ ਚੁਣਾਵਾਂ ਦੇ ਵਿੱਚ ਵੀ ਲੱਗਦਾ ਹੈ ਕਿ ਮੋਦੀ ਸਰਕਾਰ ਨੂੰ ਕਾਫੀ ਜ਼ਿਆਦਾ ਨੁਕਸਾਨ ਹੋਣਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਵੀ ਕਿਸ ਤਰ੍ਹਾਂ ਜਿਹੜੀਆਂ ਮਹਿਲਾਵਾਂ ਹੈਗੀਆਂ ਸੁਬਾਹ ਤੋਂ ਇੱਥੇ ਬੈਠੀਆਂ ਹੋਈਆਂ ਤੇ ਆਪਣੀਆਂ ਮੰਗਾਂ ਨੂੰ ਲੈ ਕੇ ਇਹਨਾਂ ਵੱਲੋਂ ਸੰਘਰਸ਼ ਕੀਤਾ ਜਾ ਰਿਹਾ ਹੈ। ਹੁਣ ਦੇਖਣਾ ਹੋਵੇਗਾ ਕਿ ਮੋਦੀ ਸਰਕਾਰ ਵੱਲੋਂ ਇਹਨਾਂ ਲਈ ਕੀ ਕੀਤਾ ਜਾਂਦਾ ਹੈ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਚੁਣਾਵਾਂ ਦੀ ਕੀ ਨੀਤੀ ਬਣਦੀ ਹੈ। ਮੋਗਾ ਤੋਂ ਸੰਜੀਵ ਕੁਮਾਰ ਅਰੋੜਾ ਦਾ ਅਨਮਿਊਟ।